ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੰਡੀਅਨ Army ਦੇ ਵਿੱਚ ਸਿੱਖ ਰੈਜੀਮੈਂਟ ਹੈ। ਸਿੱਖ ਰੈਜੀਮੈਂਟ ਦੇ ਚਰਚੇ ਦੇਸ਼ ਦੁਨੀਆ ਦੇ ਵਿੱਚ ਹੁੰਦੇ ਨੇ, ਪਰ ਇਸ ਵਾਰ ਸਿੱਖ ਰੈਜੀਮੈਂਟ ਦਾ ਜਿਹੜਾ ਚਰਚਾ ਹੈ ਉਹ ਇਸ ਕਰਕੇ ਹੋਇਆ ਹੈ ਕਿਉਂਕਿ ਸਿੱਖ ਰੈਜੀਮੈਂਟ ਦੇ ਵਿੱਚ ਕੁਝ ਗਲਾਸ, ਭਾਂਡੇ, ਕੋਲੇ, ਚਿਮਚੇ ਇਹੋ ਜਿਹੇ ਨੇ ਜਿਨ੍ਹਾਂ ਦੇ ਉੱਤੇ ਲਿਖਿਆ ਹੋਇਆ "ਨਿਸ਼ਚੈ ਕਰ ਆਪਣੀ ਜੀਤ ਕਰੋ, ਨਿਸ਼ਚੈ ਕਰ ਆਪਣੀ ਜੀਤ ਕਰੋ", ਉਹਨਾਂ ਗਲਾਸਾਂ ਦੇ ਉੱਤੇ ਅਤੇ ਭਾਂਡਿਆਂ ਦੇ ਉੱਤੇ ਲਿਖਿਆ ਹੋਇਆ। ਪਰ ਕਿਹਾ ਜਾਂਦਾ ਹੈ ਕਿ ਉਹਨਾਂ ਗਲਾਸਾਂ ਦੇ ਵਿੱਚ ਸ਼ਰਾਬ ਪਿਲਾਈ ਜਾਂਦੀ ਹੈ ਸਿੱਖ ਫੌਜੀਆਂ ਨੂੰ। ਸਿੱਖ ਫੌਜੀ ਜਦੋਂ ਪਾਰਟੀ ਕਰਦੇ ਨੇ ਤਾਂ ਉਹ ਸ਼ਰਾਬ ਪੀਂਦੇ ਨੇ। ਸਿੱਖ ਫੌਜੀ ਫੌਜ ਦੇ ਵਿੱਚ ਨੇ, ਉਹ ਮੀਟ ਵੀ ਖਾ ਸਕਦੇ ਨੇ, ਸ਼ਰਾਬ ਵੀ ਪੀ ਸਕਦੇ ਨੇ। ਪਰ ਉੱਥੇ ਹੀ ਇੱਕ ਹੋਰ ਫੌਜੀ, ਉਹਨਾਂ ਨੇ ਇੰਡੀਅਨ Army ਦੀ ਸਿੱਖ ਰੈਜੀਮੈਂਟ ਦੇ ਵਿੱਚ ਰਹਿੰਦਿਆਂ ਹੋਇਆਂ ਇਸ ਗੱਲ ਨੂੰ ਉਠਾਇਆ ਕਿ ਗੁਰਬਾਣੀ ਦੀਆਂ ਤੁਕਾਂ ਜਿਹੜੀਆਂ ਗਲਾਸਾਂ ਦੇ ਉੱਤੇ ਲਿਖੀਆਂ ਹੋਈਆਂ ਨੇ, ਇਹ ਗੁਰਬਾਣੀ ਦੀ ਬੇਅਦਬੀ ਹੈ। ਤੁਸੀਂ ਗੁਰਬਾਣੀ ਦੀਆਂ ਤੁਕਾਂ ਲਿਖ ਕੇ ਗਲਾਸਾਂ ਦੇ ਉੱਤੇ ਤੇ ਭਾਂਡਿਆਂ ਦੇ ਉੱਤੇ ਉਹਨਾਂ 'ਚ ਮੀਟ ਖਾਂਦੇ ਹੋ, ਗਲਾਸਾਂ ਦੇ ਵਿੱਚ ਸ਼ਰਾਬ ਪੀਂਦੇ ਹੋ, ਇਸ ਕਰਕੇ ਇਹ ਜਿਹੜੀਆਂ ਗੱਲਾਂ ਨੇ ਇਹ ਗਲਤ ਨੇ। ਇਹਨਾਂ ਨੇ ਇਹ ਜਿਹੜੀ ਪ੍ਰੈਸ ਕਾਨਫਰੰਸ ਹੈ ਕੱਲ੍ਹ ਫਤਿਹਗੜ੍ਹ ਸਾਹਿਬ ਦੀ ਧਰਤੀ ਦੇ ਉੱਤੇ ਗੁਰਦੁਆਰਾ ਸਾਹਿਬ ਦੇ ਵਿੱਚ ਪਹੁੰਚ ਕੇ ਕੀਤੀ ਅਤੇ ਇਹਨਾਂ ਨੇ ਜਿਹੜੀ ਆਪਣੀ ਗੱਲ ਹੈ ਸਰਦਾਰ ਹਰਜਿੰਦਰ ਸਿੰਘ ਧਾਮੀ ਦੇ ਨਾਲ ਵੀ ਕੀਤੀ ਹੈ ਤੇ SGPC ਨੂੰ ਵੀ ਇਸ ਦੇ ਬਾਰੇ ਲਿਖਤੀ ਸ਼ਿਕਾਇਤ ਦਿੱਤੀ ਹੈ। ਇਹ ਜਿਹੜਾ ਮਾਮਲਾ ਹੈ ਛੋਟਾ ਨਹੀਂ ਹੈ, ਇਹ ਮਾਮਲਾ ਬਹੁਤ ਗੰਭੀਰ ਹੈ। ਬਹੁਤ ਗੰਭੀਰ ਇਲਜ਼ਾਮ ਇੱਕ ਸਾਬਕਾ ਫੌਜੀ ਦੇ ਵੱਲੋਂ, ਜਿਸ ਦਾ Army ਦੇ ਵੱਲੋਂ ਆਵਾਜ਼ ਚੁੱਕਣ ਦੇ ਉੱਤੇ ਹੀ ਕੋਰਟ ਮਾਰਸ਼ਲ ਕਰ ਦਿੱਤਾ ਜਾਂਦਾ ਹੈ ਤੇ ਬੜੀ ਚਿੰਤਾ ਦਾ ਵਿਸ਼ਾ ਹੈ। ਆਓ ਇਹਨਾਂ ਦਾ ਪੂਰਾ ਵੀਡੀਓ ਸੁਣਦੇ ਹਾਂ।
ਮੈਂ ਜੀ 2024 ਦੇ ਵਿੱਚ ਇੱਕ ਵੀਡੀਓ ਪਾਈ ਸੀ ਸੋਸ਼ਲ ਮੀਡੀਆ ਤੇ। ਫੌਜ ਵਿੱਚ ਜਿਹੜੇ ਗੁਰੂ ਦੀਆਂ ਪੰਕਤੀਆਂ, ਜਿਵੇਂ ਦਸਮ ਗ੍ਰੰਥ ਦੀ ਪੰਕਤੀ "ਨਿਸ਼ਚੈ ਕਰ ਆਪਣੀ ਜੀਤ ਕਰੋ", ਉਹ ਇੱਕ ਪਲੇਟ ਦੇ ਉੱਤੇ ਲਿਖਿਆ ਹੋਇਆ ਸੀਗਾ ਜਿਹਦੇ ਵਿੱਚ ਨਾਨ ਵੈਜ ਖਾਧਾ ਜਾਂਦਾ ਸੀ, ਤੇ ਇੱਕ ਗਲਾਸ ਆ ਜਿਹਦੇ ਵਿੱਚ ਉੱਪਰ "ਨਿਸ਼ਚੈ ਕਰ ਆਪਣੀ ਜੀਤ ਕਰੋ" ਲਿਖਿਆ ਵੀ ਹੋਇਆ, ਉਹਨਾਂ ਦੇ ਵਿੱਚ ਸ਼ਰਾਬ ਪੀਤੀ ਜਾਂਦੀ ਸੀ। ਤੇ ਜਦੋਂ ਸ਼ਰਾਬ ਪੀਂਦੇ ਸੀਗੇ, ਜਦੋਂ ਕੋਈ ਪ੍ਰੋਗਰਾਮ ਹੁੰਦਾ ਸੀ ਤਾਂ ਉਹ ਸ਼ਰਾਬ ਦੇ ਗਲਾਸ ਚੁੱਕ ਕੇ ਜੈਕਾਰੇ ਲਗਾਏ ਜਾਂਦੇ ਸੀ, ਜੋ ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ ਦੇ ਜੈਕਾਰੇ ਲਾਏ ਜਾਂਦੇ ਸੀ। ਉਹਦਾ ਮੈਂ ਵਿਰੋਧ ਕੀਤਾ ਸੀਗਾ। ਵਿਰੋਧ ਕਰਨੇ ਤੋਂ ਪਹਿਲਾਂ ਸਾਰਿਆਂ ਨੂੰ ਦੱਸਿਆ ਵੀ ਸੀਗਾ, ਜਿੰਨੇ ਲੈਵਲ ਸੀਗੇ ਥੱਲੇ, ਪਲਟੂਨ ਹੌਲਦਾਰ, ਪਲਟੂਨ ਕਮਾਂਡਰ, ਮੈਂ ਸਭ ਨੂੰ ਇਹ ਚੀਜ਼ ਦੱਸੀ ਸੀ, ਕੰਪਨੀ ਕਮਾਂਡਰ ਨੂੰ, ਫਿਰ ਦਰਬਾਰ ਦੇ ਵਿੱਚ CO ਸਾਹਿਬ ਨੂੰ ਵੀ ਇਹ ਚੀਜ਼ ਦੱਸੀ ਸੀ। ਫਿਰ ਜਦੋਂ ਮੈਂ ਸਾਰਿਆਂ ਨੂੰ ਦੱਸਣ ਤੋਂ ਬਾਅਦ ਜਦੋਂ ਮੇਰੀ ਸੁਣਵਾਈ ਨਹੀਂ ਹੋਈ ਤੇ CO ਸਾਹਿਬ ਦੇ ਇਹ ਬੋਲ ਸੀਗੇ ਦਰਬਾਰ ਦੇ ਵਿੱਚ, ਉਹ ਕਹਿੰਦੇ ਸੀ ਵੀ ਜੇ ਤੂੰ ਅੱਗੇ ਤੋਂ ਇਹੋ ਜਿਹੇ ਧਾਰਮਿਕ ਪੁਆਇੰਟ ਕਰੇਂਗਾ ਵੀ ਮੈਂ ਆਰਪੀ ਗੇਟ ਤੋਂ ਆਊਟ ਕਰ ਦੂੰਗਾ ਤੈਨੂੰ, ਵੀ ਤੈਨੂੰ ਫੌਜ ਚੋਂ ਕੱਢ ਦਾਂਗੇ ਤੇ ਤੈਨੂੰ ਸਜ਼ਾ ਦਿੱਤੀ ਜਾਊਗੀ ਸਖਤ ਤੋਂ ਸਖਤ। ਤੇ ਮੈਂ ਉਹਨਾਂ ਨੂੰ ਦੱਸਿਆ ਸੀ ਵੀ ਜੇ ਇਹ ਚੀਜ਼ਾਂ ਗਲਤ ਨੇ, ਜੇ ਇਹਨਾਂ ਦੇ ਬਰਖਲਾਫ ਆਵਾਜ਼ ਨਹੀਂ ਉਠਾਵਾਂਗੇ, ਨਹੀਂ ਆਵਾਜ਼ ਚੱਕਾਂਗੇ, ਤੇ ਜੇ ਤਾਂ ਉਹ ਗੱਲ ਸਹੀ ਹੋਵੇ ਫਿਰ ਤਾਂ ਮੈਂ ਆਵਾਜ਼ ਚੱਕਾਂ, ਫਿਰ ਤਾਂ ਮੈਂ ਗਲਤ ਸੀਗਾ। ਪਰ ਜਦੋਂ ਉਹ ਚੀਜ਼ਾਂ ਗਲਤ ਨੇ, ਮੈਂ ਉਹਨਾਂ ਦੇ ਬਰਖਲਾਫ ਆਵਾਜ਼ ਚੱਕਦਾ ਵਾਂ, ਤਾਂ ਉਹਨੂੰ ਜੇ ਕੋਈ ਰੋਕੂਗਾ ਜਾਂ ਰੋਕਣ ਦੀ ਕੋਸ਼ਿਸ਼ ਕਰੂਗਾ, ਜਾਂ ਅਸੀਂ ਕੋਈ ਪੈਸੇ ਕਰਕੇ ਤਾਂ ਨੌਕਰੀ ਕਰਦੇ ਨਹੀਂ ਹੈਗੇ ਵੀ ਸਾਨੂੰ ਕੋਈ ਮਜਬੂਰੀ ਹੈ ਜੀ, ਕੋਈ ਪੈਸੇ ਕਰਕੇ ਆ, ਜਾਂ ਅਸੀਂ ਕਿਸੇ ਚੀਜ਼ ਦੇ ਵਿੱਚ ਬੰਨ੍ਹੇ ਹੋਏ ਆ, ਜਾਂ ਅਸੀਂ ਆਪਣੇ ਆਪ ਨੂੰ ਕੋਈ ਵੇਚਤਾ ਵਾ, ਤਾਂ ਤਾਂ ਅਸੀਂ ਨੌਕਰੀ ਕਰਦੇ ਨਹੀਂ ਹੈਗੇ। ਅਸੀਂ ਤਾਂ ਇੱਕ ਭਾਰਤੀ ਫੌਜ ਦੇ ਵਿੱਚ ਸੇਵਾ ਕਰਦੇ ਹਾਂ ਅਸੀਂ ਦੇਸ਼ ਦੀ, ਤੇ ਅਸੀਂ ਆਪਣੇ ਧਰਮ ਨੂੰ ਪੂਰਾ ਮੰਨਦੇ ਹਾਂ।
ਤੇ ਸੁੱਚਮਤਾ ਰੱਖਣੀ ਇਹ ਚੀਜ਼ਾਂ ਦੇ ਵਿੱਚ ਬਹੁਤ ਜ਼ਰੂਰੀ ਆ। ਤਾਂ ਕਰਕੇ ਉਹਨਾਂ ਨੂੰ ਇਹ ਪੁਆਇੰਟ ਕੀਤੇ ਸੀ। ਉਹਨਾਂ ਨੇ ਮੈਨੂੰ 1 ਸਾਲ ਦੇ, ਫਿਰ ਉਹ ਤੋਂ ਬਾਅਦ ਮੇਰਾ ਕੇਸ ਚੱਲਿਆ, ਕੋਰਟ ਇਨਕੁਆਰੀ ਚੱਲੀ, ਉਹ ਤੋਂ ਬਾਅਦ ਉਹਨਾਂ ਨੇ ਮੈਨੂੰ 1 ਸਾਲ ਦੀ ਸਜ਼ਾ ਦਿੱਤੀ। 1 ਸਾਲ ਦੀ ਜੇਲ੍ਹ ਕੱਟ ਕੇ ਮੈਂ ਦਸੰਬਰ 2025 ਦੇ ਵਿੱਚ ਵਾਪਸ ਆਇਆ ਵਾ, 13 ਦਸੰਬਰ 2025 ਨੂੰ ਵਾਪਸ ਆਇਆ ਵਾ। ਤੇ ਅੱਜ ਮੈਂ ਤਾਂ ਧਾਮੀ ਸਾਹਿਬ ਉਹਨਾਂ ਨਾਲ ਗੱਲ ਕਰੀ ਆ, ਪ੍ਰਧਾਨ ਸਾਹਿਬ ਉਹਨਾਂ ਨਾਲ, ਉਹਨਾਂ ਨੂੰ ਲਿਖਤੀ ਦੇ ਵਿੱਚ ਆਪਣੀ ਅਰਜ਼ੀ ਦਿੱਤੀ ਆ ਤੇ ਉਹ ਕਹਿੰਦੇ ਵੀ ਇਹਦੇ ਤੇ ਕਾਰਵਾਈ ਕੀਤੀ ਜਾਊਗੀ, ਤੁਸੀਂ ਅਰਜ਼ੀ ਦੇ ਦਿਓ।
ਸੋ ਇਹ ਤਾਂ ਆਪਾਂ ਨੇ ਫੌਜੀ ਸਾਹਿਬ ਦਾ ਜਿਹੜਾ ਪੂਰਾ ਵੀਡੀਓ ਹੈ ਆਪਾਂ ਨੇ ਉਹ ਦੇਖਿਆ ਅਤੇ ਸੁਣਿਆ। ਫੌਜੀ ਵੀਰ ਜੋ ਕਿ ਸਾਬਕਾ ਫੌਜੀ ਨੇ Army ਦੇ ਵਿੱਚੋਂ, ਇਹਨਾਂ ਦਾ ਜਿਹੜਾ ਹੈ ਕੋਰਟ ਮਾਰਸ਼ਲ ਕਰਕੇ ਇਹਨਾਂ ਨੂੰ ਜੇਲ੍ਹ ਵੀ ਭੇਜ ਦਿੱਤਾ ਗਿਆ। 1 ਸਾਲ ਦੀ ਜੇਲ੍ਹ ਕੱਟ ਕੇ ਆਏ ਨੇ। ਆਏ ਕਿਸ ਦੇ ਵਾਸਤੇ ਨੇ? ਕਿਉਂਕਿ ਗੁਰਬਾਣੀ ਦੀਆਂ ਤੁਕਾਂ ਦੀ ਬੇਅਦਬੀ ਸਿੱਖ ਰੈਜੀਮੈਂਟ ਦੇ ਦੌਰਾਨ ਸਿੱਖ ਰੈਜੀਮੈਂਟ ਦੇ ਵਿੱਚ ਕੀਤੀਆਂ ਜਾਂਦੀਆਂ ਨੇ। ਇਸ ਦੇ ਬਾਰੇ ਤੁਸੀਂ ਕੀ ਆਖੋਗੇ, ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ। ਪਰ ਹੁਣ ਤੁਹਾਨੂੰ ਇੱਕ ਹੋਰ ਖਬਰ ਦੱਸਦੇ ਹਾਂ ਜਿਹੜੀ ਕਿ UK ਤੋਂ ਸਿੱਖਾਂ ਵਾਸਤੇ ਨਿਕਲ ਕੇ ਸਾਹਮਣੇ ਆਈ ਹੈ। UK ਦੇ ਵਿੱਚ ਇੱਕ ਸਿੱਖ ਗਰੁੱਪ ਹੈ, ਜਿਸ ਗਰੁੱਪ ਦੇ ਵੱਲੋਂ ਹਰ ਸਾਲ 100 ਤਾਕਤਵਰ ਸਿੱਖਾਂ ਦੀ ਸੂਚੀ ਜਾਰੀ ਕੀਤੀ ਜਾਂਦੀ ਹੈ। ਇਹ ਜਿਹੜੀ ਸੂਚੀ ਵਾਰ-ਵਾਰ ਉੱਥੇ ਜਾਰੀ ਕੀਤੀ ਜਾਂਦੀ ਹੈ, ਹੁਣ 14ਵੀਂ ਵਾਰ ਇੰਗਲੈਂਡ ਦੇ ਵਿੱਚ ਇਹ ਜਿਹੜੀ ਸੂਚੀ ਹੈ ਜਾਰੀ ਕੀਤੀ ਗਈ ਹੈ, ਜਿਸ ਦੇ ਵਿੱਚ ਚੋਟੀ ਦੇ ਜਿਹੜੇ 5 ਸਿੱਖ ਨੇ, ਪਹਿਲਾਂ ਤਾਂ ਤੁਹਾਨੂੰ ਮੈਂ ਉਹਨਾਂ ਦਾ ਨਾਮ ਦੱਸਦਾ ਹਾਂ। ਸੰਤ ਬਾਬਾ ਕੁਲਵੰਤ ਸਿੰਘ ਜੀ ਜਥੇਦਾਰ ਸ਼੍ਰੀ ਹਜੂਰ ਸਾਹਿਬ ਵਾਲੇ, ਇਹਨਾਂ ਦਾ ਪਹਿਲਾ ਨਾਮ ਹੈ। ਦੂਸਰਾ ਨਾਮ ਹੁੰਦਾ ਹੈ ਗਿਆਨੀ ਕੁਲਦੀਪ ਸਿੰਘ ਗੜਗੱਜ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ, ਇਸ ਨੂੰ ਤੁਸੀਂ ਸਮਝਦੇ ਹੋ। ਇਸ ਤੋਂ ਇਲਾਵਾ ਤੀਜਾ ਨਾਮ ਆਉਂਦਾ ਹੈ ਸਰਦਾਰ ਅਜੇਪਾਲ ਸਿੰਘ ਬੰਗਾ, ਵਿਸ਼ਵ ਬੈਂਕ ਦੇ ਜਿਹੜੇ ਮੁਖੀ ਨੇ, ਐਡਵੋਕੇਟ ਹਰਜਿੰਦਰ ਸਿੰਘ ਧਾਮੀ ਜੋ ਕਿ ਪ੍ਰਧਾਨ ਨੇ SGPC ਦੇ। ਇਸ ਤੋਂ ਇਲਾਵਾ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ। ਇਹਨਾਂ ਦੇ ਬਾਰੇ ਤੁਸੀਂ ਕੀ ਆਖੋਗੇ, ਕਮੈਂਟ ਸੈਕਸ਼ਨ ਦੇ ਵਿੱਚ ਜਰੂਰ ਦੱਸਿਓ। ਇੱਕ ਹੋਰ ਖਬਰ ਤੁਹਾਨੂੰ ਦੱਸਦੇ ਹਾਂ, ਵੈਸੇ ਤਾਂ ਅੱਜ ਦੀ ਤਰੀਕ ਦੇ ਵਿੱਚ ਸਰਦਾਰ ਬਿਕਰਮਜੀਤ ਸਿੰਘ ਮਜੀਠੀਆ ਜੇਲ੍ਹ ਤੋਂ ਬਾਹਰ ਆ ਰਹੇ ਨੇ। ਇਸ ਤੋਂ ਪਹਿਲਾਂ ਵੀ ਇੱਕ ਦੋ ਵਾਰ ਆਪਾਂ ਦੇਖਿਆ, ਜਦੋਂ ਸਰਦਾਰ ਬਿਕਰਮਜੀਤ ਸਿੰਘ ਮਜੀਠੀਆ ਜੇਲ੍ਹ ਤੋਂ ਆਪਣਾ ਇੱਕ ਪੈਰ ਬਾਹਰ ਰੱਖਦੇ ਨੇ ਤੇ ਉਹਨਾਂ ਨੂੰ ਉਸੇ ਟਾਈਮ ਪੁਲਿਸ ਦੇ ਵੱਲੋਂ ਫਿਰ ਅਰੈਸਟ ਕਰ ਲਿਆ ਜਾਂਦਾ ਹੈ ਕਿਸੇ ਹੋਰ ਕੇਸ ਦੇ ਵਿੱਚ। ਹੁਣ ਇਹਨਾਂ ਨੂੰ ਜਿਹੜੀ ਜ਼ਮਾਨਤ ਮਿਲੀ ਹੈ ਕੱਲ, ਉਹ ਸੁਪਰੀਮ ਕੋਰਟ ਦੇ ਵੱਲੋਂ ਮਿਲੀ ਹੈ। ਅੱਜ ਸਰਦਾਰ ਬਿਕਰਮਜੀਤ ਸਿੰਘ ਮਜੀਠੀਆ ਦੀ ਜ਼ਮਾਨਤ ਹੋ ਗਈ, ਉਹ ਬਾਹਰ ਆਉਣ ਵਾਲੇ ਨੇ ਅਤੇ ਅਕਾਲੀ ਵਰਕਰ ਬਹੁਤ ਜ਼ਿਆਦਾ ਖੁਸ਼ ਨੇ, ਪਰ ਉਹਨਾਂ ਦੇ ਵਿੱਚ ਇੱਕ ਡਰ ਵੀ ਆ ਕਿ ਕਿਤੇ ਭਗਵੰਤ ਮਾਨ ਫੇਰ ਨਾ ਮਜੀਠੀਆ ਨੂੰ ਟੰਗ ਦੇਵੇ, ਫਿਰ ਉਹਦੇ ਉੱਤੇ ਕੋਈ ਹੋਰ ਪਰਚਾ ਨਾ ਪਾ ਦੇਵੇ। ਪਰ ਇਸ ਤੋਂ ਇਲਾਵਾ ਹੁਣ ਤੁਹਾਨੂੰ ਇੱਕ ਹਾਸੋਹੀਣੀ ਖਬਰ ਦੱਸਦਾ ਜੋ ਕਿ ਸਰਦਾਰ ਨਵਜੋਤ ਸਿੰਘ ਸਿੱਧੂ ਦੇ ਨਾਲ ਜੁੜੀ ਹੋਈ ਹੈ। ਸਰਦਾਰ ਨਵਜੋਤ ਸਿੰਘ ਸਿੱਧੂ, ਉਹਨਾਂ ਦੀ ਪਤਨੀ ਸਰਦਾਰ ਨਵਜੋਤ ਕੌਰ, ਤੇ ਨਵਜੋਤ ਕੌਰ ਉਹਨਾਂ ਨੂੰ ਕੈਂਸਰ ਸੀ ਪਿਛਲੇ ਲੰਮੇ ਸਮੇਂ ਤੋਂ। ਉਹਨਾਂ ਨੇ ਬਹੁਤ ਸਾਰੇ ਆਯੁਰਵੈਦਿਕ ਅਤੇ ਦੇਸੀ ਇਲਾਜ ਕੀਤੇ। ਜਿਸ ਸਮੇਂ ਇਹਨਾਂ ਦਾ ਕੈਂਸਰ ਠੀਕ ਹੋਇਆ ਸੀ ਤਾਂ ਇਹਨਾਂ ਨੇ ਕਿਹਾ ਸੀਗਾ ਕਿ ਇਹਨਾਂ ਨੂੰ ਡਾਕਟਰਾਂ ਨੇ ਵੀ ਇਹਨਾਂ ਨੂੰ ਚੈਲੰਜ ਕੀਤਾ ਸੀ ਕਿ ਤੁਸੀਂ ਜਿਸ ਪ੍ਰਕਾਰ ਦੇ ਨਾਲ ਡਰਾਈ ਫਰੂਟ ਖਾਣ ਦੇ ਨਾਲ, ਦੁੱਧ ਹਲਦੀ ਦੇ ਨਾਲ ਤੁਸੀਂ ਆਪਣਾ ਕੈਂਸਰ ਠੀਕ ਕਰ ਲਿਆ, ਇਦਾਂ ਨਹੀਂ ਹੁੰਦਾ, ਸਾਨੂੰ ਉਹ ਤੱਥ ਦਿਓ, ਤੁਸੀਂ ਕਿਸ ਪ੍ਰਕਾਰ ਦੇ ਨਾਲ, ਕਿਸ ਤਰੀਕੇ ਦੇ ਨਾਲ ਡਾਈਟ ਬਣਾਈ, ਟਾਈਮ ਟੇਬਲ ਬਣਾਇਆ ਤੇ ਕਿਸ ਤਰੀਕੇ ਦੇ ਨਾਲ ਤੁਸੀਂ ਆਪਣਾ ਕੈਂਸਰ ਠੀਕ ਕਰ ਲਿਆ। ਪਰ ਦੂਜੇ ਪਾਸੇ ਹੁਣ ਇਹਨਾਂ ਨੇ ਅਨਿਰੁੱਧਾਚਾਰਿਆ ਬਾਬਾ, ਇੱਕ ਸਨਾਤਨ ਹਿੰਦੂ ਧਰਮ ਦੇ ਬਾਬੇ ਨੇ, ਔਰ ਹਿੰਦੂ ਧਰਮ ਦੇ ਜਿਹੜੇ ਬਾਬੇ ਨੇ ਹੁਣ ਇਹ ਉਹਨਾਂ ਦੇ ਕੋਲ ਪਹੁੰਚ ਗਈ ਤੇ ਹਿੰਦੂ ਧਰਮ ਦੇ ਇਹ ਜਿਹੜੇ ਬਾਬੇ ਨੇ ਉਹ ਵਾਰ-ਵਾਰ ਲੋਕਾਂ ਨੂੰ ਕਹਿ ਦਿੰਦੇ ਨੇ ਕਿ ਜਿਹੜਾ ਗਊ ਮੂਤਰ ਉਹ ਬਹੁਤ ਜ਼ਿਆਦਾ ਪਵਿੱਤਰ ਹੁੰਦਾ, ਗਾਂ ਦਾ ਮੂਤ ਪੀਣ ਦੇ ਨਾਲ ਬਹੁਤ ਸਾਰੇ ਬੈਕਟੀਰੀਆ ਤੇ ਬਿਮਾਰੀਆਂ ਖਤਮ ਹੋ ਜਾਂਦੀਆਂ ਨੇ। ਤੇ ਹੁਣ ਨਵਜੋਤ ਕੌਰ ਜੀ ਉੱਥੇ ਪਹੁੰਚ ਗਈ ਤੇ ਉਹਨਾਂ ਨੇ ਉਹਨਾਂ ਨੂੰ ਜਾ ਕੇ ਕਹਿ ਦਿੱਤਾ ਕਿ ਹਾਂ, ਮੈਂ ਤਾਂ ਗਾਂ ਦੇ ਮੂਤ ਦੇ ਨਾਲ ਨਹਾਉਂਦੀ ਰਹੀ ਹਾਂ। ਦੇਖੋ ਬੀਬੀ ਨੇ ਕਿੱਡਾ ਵੱਡਾ ਕਿਹੋ ਜਿਹੇ ਸ਼ਬਦ ਬੋਲੇ। ਉੱਥੇ ਜਾ ਕੇ ਟੀਵੀ ਮੀਡੀਆ ਦੇ ਉੱਤੇ ਜਾ ਕੇ ਕਹਿੰਦੀ ਹੈ ਕਿ ਮੈਂ ਤਾਂ ਗਾਈ ਦੇ ਮੂਤ ਦੇ ਨਾਲ ਨਹਾਉਂਦੀ ਸੀ, ਮੇਰਾ ਕੈਂਸਰ ਠੀਕ ਹੋ ਗਿਆ ਅਤੇ ਇਸ ਤੋਂ ਇਲਾਵਾ ਮੈਂ ਜਿਹੜਾ ਹੈ ਆਪਣਾ ਆਯੁਰਵੈਦਿਕ ਇਲਾਜ ਵੀ ਕੀਤਾ। ਇਹਦਾ ਵੀਡੀਓ ਸੁਣਾਉਣਾ ਤੁਹਾਨੂੰ, ਵੀਡੀਓ ਸੁਣੋ।
बताया कि ये अभी भी गौमूत्र से स्नान करती हैं और गौमूत्र का पान करती हैं। जो लोग गौ माता का और गौमूत्र का मजाक उड़ाते हैं, इन्होंने अपना कैंसर अपनी आयुर्वेदिक दवाइयों के बल पर, जबकि आप स्वयं डॉक्टर हैं, और इन्होंने अपने कैंसर जैसी बीमारी को जो फोर्थ स्टेज में थी और जो डॉक्टरों ने मना किया था, 4 हफ्ते जिंदा रहेंगी, ऐसा डॉक्टरों ने बोला था और आज 4 सालों से जिंदा हैं गौ माता की कृपा से और अपने
ਹੁਣ ਇਹ ਤੇ ਨਵਜੋਤ ਕੌਰ ਦਾ ਤੁਸੀਂ ਵੀਡੀਓ ਸੁਣ ਲਿਆ, ਦੇਖ ਲਿਆ। ਅਨਿਰੁੱਧਚਾਰ ਬਾਬਾ ਜਿਹੜਾ ਹੈ ਉਸ ਦੇ ਨਾਲ ਇਹਨਾਂ ਦੀ ਕੀ ਗੱਲਬਾਤ ਹੋਈ। ਅਨਿਰੁੱਧਚਾਰ ਬਾਬਾ ਕਹਿੰਦੇ ਨੇ ਕਿ ਹਾਂ ਭਾਈ ਦੇਖੋ, ਬੀਬੀ ਜਿਹੜੀ ਹੈ ਗਾਈ ਦੇ ਮੂਤ ਦੇ ਨਾਲ ਨਹਾਉਂਦੀ ਰਹੀ ਹੈ ਅਤੇ ਉਸ ਦਾ ਕੈਂਸਰ ਠੀਕ ਹੋ ਗਿਆ। ਇਸ ਦੇ ਨਾਲ ਨਾਲ ਉਹਨੇ ਆਯੁਰਵੇਦ ਨੂੰ ਵੀ ਅਪਣਾਇਆ। ਹੁਣ ਕੀ ਇਹ ਆਯੁਰਵੇਦ ਦੀ ਮਸ਼ਹੂਰੀ ਕਰਨ ਵਾਸਤੇ ਸੀ ਜਾਂ ਗਾਈ ਦਾ ਮੂਤ ਲੋਕਾਂ ਨੂੰ ਕਹਿਣ ਵਾਸਤੇ ਸੀ ਕਿ ਤੁਸੀਂ ਸਾਰੇ ਗਾਈ ਦੇ ਮੂਤ ਦੇ ਨਾਲ ਨਹਾਓ? ਤੁਸੀਂ ਦੱਸੋ ਵੀ ਕਿੱਡੇ ਕੁ ਵੱਡੇ ਜਿਹੜੇ ਬਿਜ਼ਨਸਮੈਨ ਨੇ ਅੰਬਾਨੀ ਅਡਾਨੀ ਵਰਗੇ, ਉਹ ਕਿੰਨੇ ਕੁ ਗਾਈ ਦੇ ਮੂਤ ਨਾਲ ਨਹਾਉਂਦੇ ਨੇ? ਤੇ ਉਹਨਾਂ ਨੂੰ ਤਾਂ ਇਹਨਾਂ ਨੇ ਕਦੇ ਦੇਸ਼ ਧਰੋਹੀ ਨਹੀਂ ਕਿਹਾ। ਕਿਉਂ ਨਹੀਂ ਕਿਹਾ, ਮੈਂ ਦੱਸਦਾ। ਕਿਉਂਕਿ ਜਦੋਂ ਇੱਥੇ ਪਿਛਲੀ ਵਾਰੀ ਕੁੰਭ ਦਾ ਮੇਲਾ ਸੀਗਾ ਤਾਂ ਉਸ ਸਮੇਂ ਧੀਰੇਂਦਰ ਸ਼ਾਸਤਰੀ ਬਾਬਾ ਦੇ ਵੱਲੋਂ ਕਿਹਾ ਗਿਆ ਸੀਗਾ ਕਿ ਜਿਹੜਾ ਗੰਗਾ ਦੇ ਵਿੱਚ ਡੁਬਕੀ ਲਾਊਗਾ ਉਹ ਦੇਸ਼ ਭਗਤ ਹੋਊਗਾ, ਜਿਹੜਾ ਉੱਥੇ ਡੁਬਕੀ ਨਹੀਂ ਲਾਊਗਾ ਉਹ ਦੇਸ਼ ਧਰੋਹੀ ਹੋਊਗਾ। ਤੇ ਸਾਰੇ ਤੋਂ ਵੱਡਾ ਦੇਸ਼ ਭਗਤ ਆਪਣੇ ਆਪ ਨੂੰ ਸਾਬਤ ਕਰਨ ਵਾਸਤੇ ਬਾਬਾ ਧੂਮਾ ਸਾਹਿਬ ਜੀ ਉੱਥੇ ਚਲੇ ਗਏ ਅਤੇ ਸਾਰੇ ਤੋਂ ਪਹਿਲਾਂ ਤਾਂ ਉਹਨਾਂ ਨੇ ਜਾ ਕੇ ਆਪਣੀ ਡੁਬਕੀ ਲਾਈ ਅਤੇ ਨੈਸ਼ਨਲ ਟੀਵੀ ਦੇ ਉੱਤੇ ਵੀ ਆਏ। ਉਸ ਤੋਂ ਬਾਅਦ ਫਿਰ ਬਹੁਤ ਸਾਰੇ ਵਿਵਾਦ ਵੀ ਸ਼ੁਰੂ ਹੋਏ ਕਿ ਜੇ ਸਿੱਖਾਂ ਨੂੰ ਇਹ ਤੀਰਥ ਸਥਾਨ ਹੀ ਸਿੱਖਾਂ ਨੇ ਨਹਾਉਣੇ ਸਨ ਤੇ ਫਿਰ ਗੁਰੂ ਨਾਨਕ ਸਾਹਿਬ ਜੀ ਨੇ ਜਾ ਕੇ ਪੰਡਤਾਂ ਨੂੰ ਜਿਹੜਾ ਸਮਝਾਇਆ ਸੀ, ਫਿਰ ਤੁਸੀਂ ਤਾਂ ਬਿਲਕੁਲ ਉਸ ਤੋਂ ਉਲਟ ਚੱਲ ਪਏ। ਗੁਰੂ ਨਾਨਕ ਸਾਹਿਬ ਜੀ ਨੇ ਤਾਂ ਜਾ ਕੇ ਹਰਿਦੁਆਰ ਦੇ ਵਿੱਚ ਪੰਡਤਾਂ ਨੂੰ ਦੱਸਿਆ ਸੀ ਕਿ ਤੁਸੀਂ ਜਿਹੜਾ ਸੂਰਜ ਨੂੰ ਪਾਣੀ ਚੜਾਉਂਦੇ ਜੇ ਤੇ ਉਹ ਸੂਰਜ ਨੂੰ ਪਾਣੀ ਤਾਂ ਪਹੁੰਚਦਾ ਨਹੀਂ ਹੈ। ਇਸੇ ਪ੍ਰਕਾਰ ਦੇ ਨਾਲ ਜੇ ਤੁਸੀਂ ਗੰਗਾ ਦੇ ਵਿੱਚ ਡੁਬਕੀ ਲਾ ਕੇ ਤੁਹਾਡੇ ਪਾਪ ਧੁੱਪਦੇ ਨੇ ਤੇ ਫਿਰ ਤੁਹਾਨੂੰ ਸਵਰਗ ਦੇ ਵਿੱਚ ਜਾਣ ਦੀ ਤਾਂ ਲੋੜ ਹੀ ਨਹੀਂ ਹੈ, ਫਿਰ ਤਾਂ ਤੁਹਾਡਾ ਸਵਰਗ ਨਰਕ ਸਾਰਾ ਧਰਤੀ ਦੇ ਉੱਤੇ ਹੀ ਹੈ। ਜਾਓ ਗੰਗਾ ਦੇ ਵਿੱਚ ਡੁਬਕੀ ਮਾਰੀ ਤੇ ਤੁਸੀਂ ਆਪਣੇ ਪਾਪ ਧੋ ਲਏ ਤੇ ਦੇਸ਼ ਭਗਤ ਬਣ ਲਏ। ਫਿਰ ਤਾਂ ਜਿਹੜੇ ਅੱਤਵਾਦੀ ਆਉਂਦੇ ਨੇ ਤੇ ਫਿਰ ਤੇ ਸਾਰੇ ਤੋਂ ਪਹਿਲਾਂ ਆਉਣ ਵਾਲੇ ਅੱਤਵਾਦੀ ਗੰਗਾ ਦੇ ਵਿੱਚ ਜਾਇਆ ਕਰਨ, ਇਸ਼ਨਾਨ ਕਰਿਆ ਕਰਨ ਅਤੇ ਫਿਰ ਆ ਕੇ ਉਹ ਲੜਿਆ ਕਰਨ, ਕਿਉਂਕਿ ਫਿਰ ਉਹ ਦੇਸ਼ ਵਾਸੀ ਬਣ ਜਾਣਗੇ ਅਤੇ ਫਿਰ ਉਹ ਦੇਸ਼ ਭਗਤ ਬਣ ਜਾਣਗੇ। ਇਹੋ ਜਿਹੀਆਂ ਇਲੋਜੀਕਲ ਗੱਲਾਂ ਧੀਰੇਂਦਰ ਸ਼ਾਸਤਰੀ ਬਾਬਾ ਦੇ ਵੱਲੋਂ ਕੀਤੀਆਂ ਗਈਆਂ। ਪਰ ਬਾਬਾ ਜੀ ਨੇ ਇਸ ਵਾਰ ਇੱਕ ਬੜੇ ਕੰਮ ਦੀ ਗੱਲ ਕੀਤੀ ਆ। ਬਾਬਾ ਜੀ ਨੇ ਇਸ ਵਾਰੀ ਆਖਿਆ ਕਿ ਦੇਸ਼ ਨੂੰ ਆਪਾਂ ਹਿੰਦੂ ਰਾਸ਼ਟਰ ਬਣਾਉਣਾ, ਆਪਣਾ ਹਿੰਦੂ ਰਾਸ਼ਟਰ ਤਾਂ ਹੀ ਬਣੂਗਾ ਜੇ ਆਪਾਂ ਮੁਸਲਮਾਨਾਂ ਦੇ ਨਾਲ ਨਫ਼ਰਤ ਕਰਨੀ ਛੱਡਾਂਗੇ। ਦੇਖੋ, ਭਾਰਤ ਨੂੰ ਆਪਾਂ ਹਿੰਦੂ ਰਾਸ਼ਟਰ ਬਣਾਉਣਾ। ਪਹਿਲਾਂ ਮੋਹਨ ਭਾਗਵਤ ਜੀ ਬੋਲੇ ਸਨ ਕਿ ਦੇਸ਼ ਦੀ ਆਰਮੀ ਦੇ ਵਿੱਚ ਭਗਵਾਕਰਨ ਕਰਨਾ, ਆਰਮੀ ਦੇ ਵਿੱਚੋਂ ਨੌਨ ਹਿੰਦੂਆਂ ਨੂੰ ਕੱਢਿਆ ਜਾਣਾ ਚਾਹੀਦਾ ਹੈ ਅਤੇ ਕੇਵਲ ਹਿੰਦੂਆਂ ਨੂੰ ਹੀ ਆਰਮੀ ਦੇ ਵਿੱਚ ਰੱਖਿਆ ਜਾਣਾ ਚਾਹੀਦਾ ਹੈ। ਆ ਬਾਬਾ ਜੀ ਦਾ ਥੋੜਾ ਜਿਹਾ ਬਿਆਨ ਸੁਣੋ।
हिंदू एक बात हमारी नोट कर लें, मुसलमानों को गालियां देकर के भारत हिंदू राष्ट्र नहीं बनेगा। हिंदुओं को अपनी कुरीतियां सुधारनी पड़ेगी, तभी भारत हिंदू राष्ट्र बनेगा। जो हमारे सनातन में कमी है, उन कमियों को जब हम दूर करेंगे तभी भारत हिंदू राष्ट्र बनेगा। और भारत को हिंदू राष्ट्र बनाने का एक उपाय है, पूछो क्या? जात पात की करो विदाई, हम सब हिंदू।
ਇਸ ਤੋਂ ਇਲਾਵਾ ਹੁਣ ਤੁਹਾਨੂੰ ਇੱਕ ਹੋਰ ਖਬਰ ਦੱਸਦੇ ਹਾਂ। ਵੈਸੇ ਛੋਟੀ ਜਿਹੀ ਗੱਲਬਾਤ ਹੈ। ਪਿਛਲੇ ਦਿਨੋਂ ਤੁਸੀਂ ਸਾਰਿਆਂ ਨੇ ਦੇਖਿਆ ਹੋਊਗਾ ਕਿ ਐਪਸਟੀਨ ਫਾਈਲਸ ਨਾਮ ਦੀ ਜਿਹੜੀ ਫਾਈਲ ਹੈ, ਉਸ ਦਾ ਖੁਲਾਸਾ ਅਮਰੀਕਾ ਦੇ ਵਿੱਚ ਹੋਇਆ। ਜਦੋਂ ਤੋਂ ਅਮਰੀਕਾ ਦੇ ਵਿੱਚ ਐਪਸਟੀਨ ਫਾਈਲਸ ਦਾ ਪਹਿਲੀ ਵਾਰੀ ਖੁਲਾਸਾ ਹੋਇਆ, ਐਪਸਟੀਨ ਜੈਫਰੀ ਦੇ ਵੱਲੋਂ ਪਹਿਲੀ ਵਾਰੀ ਖੁਲਾਸੇ ਕੀਤੇ ਗਏ ਤੇ ਪਹਿਲੀ ਵਾਰੀ ਡੋਨਲਡ ਟਰੰਪ ਦਾ, ਜੋ ਬਾਈਡਨ ਦਾ, ਬਰਾਕ ਓਬਾਮਾ ਦਾ ਅਤੇ ਬਿਲ ਗੇਟਸ ਦਾ ਨਾਮ ਸਾਹਮਣੇ ਆਇਆ ਸੀਗਾ, ਤਾਂ ਉਸ ਸਮੇਂ ਅਮਰੀਕਾ ਨੇ ਲੋਕਾਂ ਦਾ ਧਿਆਨ ਭਟਕਾਉਣ ਵਾਸਤੇ ਉਹਨਾਂ ਨੇ ਪਹਿਲਾਂ ਵੈਨਜ਼ੂਏਲਾ ਦੇ ਰਾਸ਼ਟਰਪਤੀ ਨੂੰ ਚੁੱਕ ਲਿਆ, ਰਾਤੋਂ ਰਾਤ ਚੁੱਕ ਲਿਆਂਦਾ ਉਹਨਾਂ ਨੇ। ਉਸ ਤੋਂ ਬਾਅਦ ਫਿਰ ਗ੍ਰੀਨਲੈਂਡ ਵਾਲਾ ਵਿਵਾਦ ਵੀ ਛੇੜ ਦਿੱਤਾ ਅਮਰੀਕਾ ਨੇ। ਪਰ ਇਸ ਤੋਂ ਬਾਅਦ ਹੁਣ ਪ੍ਰਧਾਨ ਮੰਤਰੀ ਮੋਦੀ ਦਾ ਇੱਕ ਵੀਡੀਓ ਸਾਹਮਣੇ ਆ ਗਿਆ। ਪ੍ਰਧਾਨ ਮੰਤਰੀ ਮੋਦੀ ਦੇ ਨਾਲ ਇੱਕ ਬੀਬੀ ਹੈ, ਇੱਕ ਹੋਰ ਬੰਦਾ ਹੈ, ਉਹ ਪ੍ਰਧਾਨ ਮੰਤਰੀ ਮੋਦੀ ਦੇ ਨਾਲ ਫੋਟੋਆਂ ਖਿਚਾ ਰਹੇ ਨੇ ਅਤੇ ਕਹਿੰਦੇ ਨੇ ਕਿ ਐਪਸਟੀਨ ਫਾਈਲਸ ਦੇ ਵਿੱਚ ਪ੍ਰਧਾਨ ਮੰਤਰੀ ਮੋਦੀ ਸਾਹਿਬ ਦਾ ਨਾਮ ਸਾਹਮਣੇ ਆਇਆ ਹੈ। ਇਸ ਦੇ ਉੱਤੇ ਪ੍ਰਧਾਨ ਮੰਤਰੀ ਮੋਦੀ ਸਾਹਿਬ ਅਜੇ ਤੱਕ ਇੱਕ ਵੀ ਸ਼ਬਦ ਨਹੀਂ ਬੋਲੇ। ਯਾਰ ਚਲੋ ਝੂਠਾ ਹੀ ਆ ਕੇ ਕਹਿ ਦੇਣ ਕਿ ਭਾਈ ਇਹ ਤਾਂ ਜਿਹੜਾ ਵੀਡੀਓ ਹੈ AI ਦੇ ਨਾਲ ਬਣਾਇਆ ਹੋਇਆ ਹੈ, ਕਿਉਂਕਿ ਅੱਜ ਕੱਲ੍ਹ ਤਾਂ AI ਬਹੁਤ ਜ਼ਿਆਦਾ ਬਦਨਾਮ ਹੈ। ਸੈਂਕੜੇ ਵਾਰ ਅਸੀਂ ਇਹ ਵੀ ਦੇਖਿਆ ਕਿ ਜਿਹੜੇ ਅਸਲੀ ਵੀਡੀਓ ਹੁੰਦੇ ਨੇ, ਜਿੰਨੇ ਵੀ ਮੰਤਰੀ, ਪੋਲੀਟੀਸ਼ੀਅਨ, ਮੈਂਬਰ ਹੁੰਦੇ ਨੇ, ਤਾਂ ਇਹਨਾਂ ਦੇ ਵੱਲੋਂ ਆਪਣੇ ਅਸਲੀ ਵੀਡੀਓ ਨੂੰ ਵੀ AI generated video ਆਖ ਦਿੱਤਾ ਜਾਂਦਾ ਹੈ। ਜਿਵੇਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੇ ਆਖਿਆ ਕਿ ਉਹਨਾਂ ਦੇ ਵੀਡੀਓ AI generated ਨੇ, ਜਦਕਿ ਉਹ ਸਾਰੇ ਦੇ ਸਾਰੇ ਵੀਡੀਓ ਅਸਲੀ ਸਨ ਅਤੇ ਉਸ ਨੂੰ ਲੈ ਕੇ ਜਗਮਨ ਸਮਰਾ ਨੇ ਕੈਨੇਡਾ ਦੀ ਟੋਰਾਂਟੋ ਦੀ ਜਿਹੜੀ ਲੈਬ ਹੈ, ਉਸ ਦੀ ਰਿਪੋਰਟ ਦਾ ਦਾਅਵਾ ਵੀ ਕਰ ਦਿੱਤਾ। ਉਹਨਾਂ ਨੇ ਕਹਿ ਦਿੱਤਾ ਕਿ ਪੰਜਾਬ ਸਰਕਾਰ ਇਹਨਾਂ ਨੂੰ ਸੂ ਕਰੇ। ਫਿਰ ਤੁਹਾਡੀ ਕਿਵੇਂ ਹਿੰਮਤ ਹੋ ਗਈ ਵੀ ਤੁਸੀਂ AI generated ਨਹੀਂ ਦੱਸਿਆ? ਸੋ ਅੱਜ ਦੇ ਵੀਡੀਓ ਦੇ ਵਿੱਚ ਇੰਨਾ ਹੀ। ਮਿਲਾਂਗੇ ਇੱਕ ਹੋਰ ਨਵੀਂ ਵੀਡੀਓ ਨਵੀਂ ਜਾਣਕਾਰੀ ਦੇ ਨਾਲ। ਜਾਣਕਾਰੀ ਚੰਗੀ ਲੱਗੀ ਤੇ ਵੀਡੀਓ ਨੂੰ ਲਾਈਕ, ਕਮੈਂਟ ਅਤੇ ਸ਼ੇਅਰ ਜ਼ਰੂਰ ਕਰਿਓ ਅਤੇ ਚੈਨਲ ਦੇ ਥੱਲੇ ਇੱਕ ਨਿੱਕਾ ਜਿਹਾ ਸੁਪਰ thanks donate ਜ਼ਰੂਰ ਕਰਿਓ। ਸਰਦਾਰ ਬਲਬੀਰ ਸਿੰਘ ਜੀ ਦਾ, ਸਰਦਾਰ ਮਾਨਿਕਜੋਤ ਸਿੰਘ ਜੀ ਦਾ ਅਤੇ ਸਰਦਾਰ ਹਰਜੀਤ ਰੋਸ਼ਾ ਵੀਰ ਜੀ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਵੀਡੀਓ ਦੇ ਥੱਲੇ ਸੁਪਰ thanks donate ਕੀਤਾ ਸੀ। ਮਿਲਾਂਗੇ ਇੱਕ ਹੋਰ ਨਵੀਂ ਵੀਡੀਓ ਨਵੀਂ ਜਾਣਕਾਰੀ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।